ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਾਡੇ ਮਰਨ ਤੋਂ ਬਾਅਦ ਕੀ ਹੋਵੇਗਾ, ਘਰ ਵਾਲੇ ਕੀ ਸੋਚਣਗੇ, ਰਿਸ਼ਤੇਦਾਰ ਕੀ ਸੋਚਣਗੇ, ਦੋਸਤ ਕੀ ਸੋਚਣਗੇ, ਗੁਆਂਢੀ ਕੀ ਸੋਚਣਗੇ, ਕਲੋਨੀ ਵਾਲੇ ਕੀ ਸੋਚਣਗੇ, ਸਮਾਜ ਕੀ ਸੋਚੇਗਾ, ਵਪਾਰਿਕ ਸੰਬੰਧਿਕ ਕੀ ਸੋਚਣਗੇ, ਇਹ ਲੋਕ ਕੀ ਸੋਚਣਗੇ। ਸੋਚਦੇ ਸੋਚਦੇ ਹਰ ਦਿਨ ਅਸੀਂ ਕਿੰਨੇ ਫੈਸਲੇ ਆਪਣੇ ਬਦਲ ਦਿੰਦੇ ਹਾਂ, ਕਿੰਨੇ ਇਸ ਤਰ੍ਹਾਂ ਦੇ ਕੰਮ ਹੁੰਦੇ ਹਨ ਜੋ ਅਸੀਂ ਟਾਲ ਦਿੰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਵੀ ਇਹੀ ਹੈ। ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਇਹ ਵੀਡੀਓ ਬਹੁਤ ਹੀ ਮਹੱਤਵਪੂਰਨ ਵੀਡੀਓ ਹੋਣ ਵਾਲੀ ਹੈ। ਕਿੰਨੀ ਵਾਰ ਸਾਡਾ ਮਨ ਕੁਝ ਕਹਿੰਦਾ ਹੈ, ਪਰ ਉਸ ਮਨ ਦੀ ਅਸੀਂ ਇੱਕ ਨਹੀਂ ਸੁਣਦੇ, ਕਿਉਂਕਿ ਲੋਕ ਕੀ ਕਹਿਣਗੇ। ਚਲੋ ਅੱਜ ਤੁਹਾਡੇ ਨਾਲ ਇੱਕ ਬਹੁਤ ਕੌੜੇ ਸੱਚ ਦੀ ਗੱਲ ਕਰਦੀ ਹਾਂ। ਸੰਗਤ ਜੀ, ਅੱਜ ਸਵੇਰੇ ਸਵੇਰ ਤੁਹਾਡੀ ਸਮਝ ਲਓ ਕਿ ਡੈਥ ਹੋ ਗਈ ਹੈ, ਭਾਵ ਕਿ ਤੁਸੀਂ ਮਰ ਚੁੱਕੇ ਹੋ। ਇਹ ਬਿਲਕੁਲ ਸੱਚ ਹੈ ਸੰਗਤ ਜੀ, ਸਭ ਨੇ ਮਰਨਾ ਹੀ ਹੈ। ਕੀ ਹੋਵੇਗਾ ਤੁਹਾਡੇ ਮਰਨ ਤੋਂ ਬਾਅਦ? ਸ਼ਾਮ ਤੱਕ ਤੁਹਾਡੀ ਬਾਡੀ ਸਾੜ ਦਿੱਤੀ ਜਾਵੇਗੀ, ਕਹਿਣ ਤੋਂ ਭਾਵ ਸੰਸਕਾਰ ਕਰ ਦਿੱਤਾ ਜਾਵੇਗਾ ਜਾਂ ਫਿਰ ਦਫਨਾ ਦਿੱਤਾ ਜਾਵੇਗਾ। ਫਿਰ ਕੀ ਹੋਵੇਗਾ? ਅਗਲੇ ਤੇਰਾਂ ਦਿਨ, ਬਾਰਾਂ ਦਿਨ ਅਲੱਗ-ਅਲੱਗ ਲੋਕ ਸਮਾਜ ਦੇ ਹਿਸਾਬ ਦੇ ਨਾਲ ਤੁਹਾਡੇ ਘਰ ਤੁਹਾਡਾ ਮਰਨ ਦਾ ਹਿਰਕ ਕਰਨ ਦੇ ਲਈ ਆਉਣਗੇ। ਸਾਰੇ ਆਉਣਗੇ ਤੇ ਇੱਕੋ ਹੀ ਸਵਾਲ ਕਰਨਗੇ, ਕਿਸ ਤਰ੍ਹਾਂ ਹੋਇਆ, ਕਿਵੇਂ ਹੋਇਆ, ਕੀ ਹੋਇਆ, ਹੁਣੇ ਤਾਂ ਮਿਲਿਆ ਸੀ, ਹੁਣੇ ਤਾਂ ਉਹਦੇ ਨਾਲ ਗੱਲ ਹੋਈ ਸੀ, ਹੁਣੇ ਤਾਂ ਠੀਕ ਸੀ। ਅਤੇ ਤੁਹਾਡੇ ਘਰ ਵਾਲੇ, ਤੁਹਾਡੇ ਪਰਿਵਾਰ ਵਾਲੇ ਬਾਰ-ਬਾਰ ਉਹੀ ਸਾਰੀਆਂ ਗੱਲਾਂ ਦੁਹਰਾਉਣਗੇ। ਅੱਜ ਤੁਹਾਡੇ ਕੁਝ ਰਿਸ਼ਤੇਦਾਰ ਚਾਹ ਪਾਣੀ ਦਾ ਬੰਦੋਬਸਤ ਕਰਦੇ ਹੋਣਗੇ, ਕੋਈ ਚਾਹ ਪਾਣੀ ਰਿਸ਼ਤੇਦਾਰਾਂ ਨੂੰ ਦੇ ਰਿਹਾ ਹੋਵੇਗਾ, ਕੁਝ ਘਰ ਦੇ ਮੈਂਬਰ ਇਹ ਸਲਾਹ ਕਰਦੇ ਹੋਣਗੇ ਕਿ ਭੋਗ ਕਿਸ ਦਿਨ ਰੱਖਣਾ ਹੈ, ਤੇਰ੍ਹਵਾਂ ਕਰਨਾ ਹੈ ਜਾਂ ਬਾਰ੍ਹਵਾਂ ਕਰਨਾ ਹੈ। ਇਸ ਤਰ੍ਹਾਂ ਦੀਆਂ ਸਲਾਹਾਂ ਕਰਦੇ ਹੋਣਗੇ ਅਤੇ ਦੂਸਰੇ ਦਿਨ ਇਹ ਸਭ ਤਰੀਕਾਂ ਮਿੱਥ ਲਈਆਂ ਜਾਣਗੀਆਂ। ਅਤੇ ਸ਼ਮਸ਼ਾਨ ਘਾਟ ਦੇ ਘਰ ਵਿੱਚ ਜਿਸ ਸਮੇਂ ਤੁਹਾਡੀ ਲਾਸ਼ ਨੂੰ ਸਾੜ ਰਹੇ ਹੋਣਗੇ, ਉੱਥੇ ਸਿਰਫ ਤੁਹਾਡੇ ਘਰ ਵਾਲੇ ਰੋਣਗੇ, ਬਾਕੀ ਸਾਰੇ ਵਿਖਾਵਾ ਕਰਨ ਦੇ ਲਈ ਦੁੱਖ ਦਾ ਪ੍ਰਗਟਾਵਾ ਕਰਦੇ ਨਜ਼ਰ ਆਉਣਗੇ। ਜਦੋਂ ਤੁਹਾਡੀ ਲਾਸ਼ ਸੜ ਕੇ ਖਤਮ ਹੋ ਗਈ ਤਾਂ ਸਾਰੇ ਆਪਣੇ ਆਪਣੇ ਘਰ ਵਾਪਸ ਆ ਜਾਣਗੇ। ਸਾਧ ਸੰਗਤ ਜੀ, ਬਸ ਪੰਦਰਾਂ ਦਿਨ ਤੱਕ ਤੁਹਾਡੇ ਚਲੇ ਜਾਣ ਦਾ ਸੋਗ ਮਨਾਇਆ ਜਾਵੇਗਾ ਅਤੇ ਪੰਦਰਾਂ ਵੀਹ ਦਿਨ ਤੋਂ ਬਾਅਦ ਇਹ ਫਿਰ ਉਸੇ ਤਰ੍ਹਾਂ ਸਾਰੇ ਆਪਣੇ ਜੀਵਨ ਨੂੰ ਬਤੀਤ ਕਰਨਾ ਸ਼ੁਰੂ ਕਰ ਦੇਣਗੇ। ਸਾਰੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝ ਜਾਣਗੇ।
ਅੱਜ ਤੁਹਾਡੇ ਬੱਚੇ ਜਿਹੜੇ ਕੰਮਾਂ ਕਾਰਾਂ ਤੋਂ ਤੁਹਾਡੀ ਮੌਤ ਤੇ ਛੁੱਟੀ ਕਰਕੇ ਘਰ ਬੈਠੇ ਸੀ, ਉਹ ਆਪਣੇ ਕੰਮਾਂ ਕਾਰਾਂ ਨੂੰ ਵਾਪਸ ਚਲੇ ਜਾਣਗੇ ਅਤੇ ਜਿਸ ਆਫਿਸ ਦੇ ਵਿੱਚ ਤੁਸੀਂ ਕੰਮ ਕਰਦੇ ਸੀ, ਆਫਿਸ ਦੇ ਵਿੱਚ ਕੰਮਕਾਰ ਉਸੇ ਤਰ੍ਹਾਂ ਫਿਰ ਤੋਂ ਸਟਾਰਟਅਪ ਸ਼ੁਰੂ ਹੋ ਜਾਵੇਗਾ। ਤੁਹਾਡੀ ਵਾਈਫ ਪੰਦਰਾਂ ਵੀਹ ਦਿਨ ਬਾਅਦ ਫਿਰ ਤੋਂ ਮੋਬਾਈਲ WhatsApp status ਲਗਾਉਣ ਲੱਗ ਜਾਵੇਗੀ, ਬਿਜੀ ਹੋ ਜਾਵੇਗੀ। ਦੋ ਤਿੰਨ ਮਹੀਨੇ ਫਿਰ ਤੋਂ ਸਾਰਾ ਕੁਝ ਪਹਿਲਾਂ ਵਾਂਗ ਹੋਵੇਗਾ। ਜੋ ਤੁਹਾਡੇ ਖਾਸ ਰਿਸ਼ਤੇਦਾਰ ਹੋਣਗੇ, ਉਹਨਾਂ ਨੂੰ ਤੁਹਾਡੀ ਹਮੇਸ਼ਾ ਯਾਦ ਆਵੇਗੀ ਅਤੇ ਜੋ ਤੁਹਾਡੇ ਨੇੜੇ ਤੋਂ ਰਿਸ਼ਤੇਦਾਰ ਹੋਣਗੇ, ਉਹਨਾਂ ਨੂੰ ਕਦੇ-ਕਦੇ ਤੁਹਾਡੀ ਯਾਦ ਆਵੇਗੀ। ਲੇਕਿਨ ਤੁਹਾਡੇ ਜਾਣ ਤੋਂ ਬਾਅਦ ਇੱਥੇ ਕੁਝ ਵੀ ਨਹੀਂ ਬਦਲੇਗਾ, ਸਭ ਕੁਝ ਪਹਿਲਾਂ ਵਾਂਗ ਹੁੰਦਾ ਨਜ਼ਰ ਆਵੇਗਾ। ਸੰਗਤ ਜੀ, ਹੋ ਸਕਦਾ ਹੈ ਤੁਹਾਡੇ ਘਰ ਦੇ ਕੁਝ ਮੈਂਬਰ ਜੋ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋਣਗੇ, ਉਹ ਹਮੇਸ਼ਾ ਤੁਹਾਡੇ ਲਈ ਦੁਖੀ ਰਹਿਣਗੇ, ਤੁਹਾਡੀ ਯਾਦ 'ਚ ਰਹਿਣਗੇ। ਬਾਕੀ ਸਾਰੇ ਲੋਕ, ਸਾਰੀ ਦੁਨੀਆ ਉਸੇ ਤਰ੍ਹਾਂ ਕੰਮਾਂ ਕਾਰਾਂ ਵਿੱਚ ਭੱਜੀ ਦੌੜੀ ਫਿਰੇਗੀ। ਉਹ ਭੁੱਲ ਜਾਣਗੇ ਜਿਨ੍ਹਾਂ ਦੇ ਲਈ ਤੁਸੀਂ ਆਪਣੇ ਮਨ ਦੀ ਨਹੀਂ ਸੁਣੀ, ਜਿਨ੍ਹਾਂ ਦੇ ਲਈ ਤੁਸੀਂ ਆਪਣੇ ਸੁਪਨਿਆਂ ਨੂੰ ਮਾਰਿਆ, ਜਿਨ੍ਹਾਂ ਦੇ ਲਈ ਤੁਸੀਂ ਆਪਣੇ ਖੁਆਬ ਵੇਖ ਕੇ ਉਹਨਾਂ ਨੂੰ ਛੱਡ ਦਿੱਤਾ। ਸਾਰੇ ਲੋਕ ਤੁਹਾਡੇ ਲਈ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਹੋਣਗੇ। ਜਿਨ੍ਹਾਂ ਦੇ ਲਈ ਤੁਸੀਂ ਆਪਣੇ ਬਹੁਤ ਸਾਰੇ ਫੈਸਲੇ ਟਾਲ ਦਿੱਤੇ ਸੀ, ਉਹ ਬਹੁਤ ਸਾਰੇ ਲੋਕ ਜਿਨ੍ਹਾਂ ਦੀ ਤੁਸੀਂ ਹਰ ਵਕਤ ਪਰਵਾਹ ਕਰਦੇ ਰਹੇ ਤੇ ਬਹੁਤ ਵਾਰ ਇਸ ਚੱਕਰ ਦੇ ਵਿੱਚ ਆਪਣੇ ਆਪ 'ਤੇ ਵੀ ਤੁਸੀਂ ਧਿਆਨ ਨਹੀਂ ਦਿੱਤਾ। ਕਦੇ-ਕਦੇ ਤੁਸੀਂ ਬਾਹਰ ਵਾਲਿਆਂ ਨੂੰ ਆਪਣੇ ਪਰਿਵਾਰ ਵਾਲਿਆਂ ਤੋਂ ਪਹਿਲਾਂ ਰੱਖ ਦਿੱਤਾ। ਉਹਨਾਂ ਵਿੱਚੋਂ ਇੱਕ ਵੀ ਆਦਮੀ ਜਾਂ ਔਰਤ ਤੁਹਾਨੂੰ ਯਾਦ ਨਹੀਂ ਕਰੇਗਾ। ਜੇਕਰ ਇਹ ਬਿਲਕੁਲ ਸੱਚ ਹੈ, ਸਾਡੇ ਮਰਨ ਤੋਂ ਬਾਅਦ ਇੰਜ ਹੀ ਹੋਵੇਗਾ, ਅਸੀਂ ਸਭ ਜਾਣਦੇ ਹਾਂ, ਫਿਰ ਕਿਉਂ ਨਹੀਂ ਅਸੀਂ ਆਪਣੀ ਜ਼ਿੰਦਗੀ ਨੂੰ ਇੱਕ ਸਹੀ ਢੰਗ ਦੇ ਨਾਲ ਜੀਣਾ ਸ਼ੁਰੂ ਕਰ ਦਈਏ? ਸੰਗਤ ਜੀ, ਸਭ ਨੂੰ ਪਤਾ ਹੈ ਕਿ ਬਾਹਰ ਵਾਲੇ ਦੋ ਦਿਨ ਵਿੱਚ ਹੀ ਸਾਨੂੰ ਭੁੱਲ ਜਾਣਗੇ, ਫਿਰ ਵੀ ਅਸੀਂ ਉਹਨਾਂ ਸਭ ਦੀ ਪਰਵਾਹ ਕਰਦੇ ਹਾਂ। ਉਹਨਾਂ ਕਰਕੇ ਅਸੀਂ ਆਪਣੇ ਫੈਸਲੇ ਨੂੰ ਬਦਲ ਦਿੰਦੇ ਹਾਂ ਅਤੇ ਆਪਣੇ ਖੁਆਬ ਜੋ ਅਸੀਂ ਦੇਖੇ ਹੁੰਦੇ ਹਨ, ਉਹਨਾਂ ਨੂੰ ਮਾਰ ਦਿੰਦੇ ਹਾਂ। ਸਾਡੇ ਰਿਸ਼ਤੇਦਾਰ ਵੀ ਸਾਨੂੰ ਹਫ਼ਤੇ ਪੰਦਰਾਂ ਦਿਨਾਂ ਦੇ ਵਿੱਚ ਭੁੱਲ ਜਾਣਗੇ। ਅਸੀਂ ਹਮੇਸ਼ਾ ਹੀ ਆਪਣੇ ਰਿਸ਼ਤੇਦਾਰਾਂ ਦੀ ਗੱਲ ਨੂੰ ਮੰਨਦੇ ਹਾਂ। ਜਿਵੇਂ ਸਾਡੇ ਰਿਸ਼ਤੇਦਾਰ ਕਹਿੰਦੇ ਹਨ, ਅਸੀਂ ਉਵੇਂ ਕਰਨਾ ਪਸੰਦ ਕਰਦੇ ਹਾਂ ਅਤੇ ਸਾਡੇ ਘਰ ਵਾਲੇ ਵੀ ਮਹੀਨੇ ਦੇ ਵਿੱਚ ਹੀ ਸਾਨੂੰ ਭੁੱਲ ਜਾਣਗੇ, ਸਿਰਫ ਸਾਡੇ ਕਿਸੇ ਖਾਸ ਦਿਨ ਤਿਉਹਾਰ 'ਤੇ ਸਾਨੂੰ ਯਾਦ ਕਰਨਗੇ। ਤੇ ਫਿਰ ਸੰਗਤ ਜੀ, ਜਰਾ ਸੋਚੋ, ਇਸ ਤਰ੍ਹਾਂ ਦੇ ਲੋਕਾਂ ਦੇ ਲਈ ਅਸੀਂ ਆਪਣੀ ਜ਼ਿੰਦਗੀ ਨੂੰ ਥੋੜ੍ਹੀ ਆਜ਼ਾਦੀ ਦੇ ਨਾਲ ਜੀ ਲਈਏ। ਜਿੰਨਾ ਸਾਡਾ ਮਨ ਹੋਵੇ ਅਸੀਂ ਓਨਾ ਹੀ ਕਮਾਈਏ ਅਤੇ ਉਸ ਤੋਂ ਬਾਅਦ ਅਸੀਂ ਆਪਣੀ ਜ਼ਿੰਦਗੀ ਦਾ ਆਨੰਦ ਲਈਏ। ਦਿਨ ਵਿੱਚ ਕੁਝ ਘੰਟੇ ਆਪਣੇ ਆਪ ਨੂੰ ਦਿਓ, ਆਪਣੀ ਸਿਹਤ ਨੂੰ ਦਿਓ, ਆਪਣੇ ਆਪ ਨਾਲ ਗੱਲਾਂ ਕਰੋ, ਖੁਦ ਨੂੰ ਮਹਿਸੂਸ ਕਰੋ ਅਤੇ ਦਿਨ ਵਿੱਚ ਆਪਣਾ ਸਮਾਂ ਆਪਣੇ ਆਪ ਨਾਲ ਗੁਜ਼ਾਰੋ ਤੇ ਹਮੇਸ਼ਾ ਉਹ ਕਰੋ ਜੋ ਤੁਹਾਡੇ ਮਨ ਨੂੰ ਚੰਗਾ ਲੱਗਦਾ ਹੈ। ਇਹ ਨਾ ਕਰੋ ਕਿ ਜੋ ਦੁਨੀਆ ਨੂੰ ਚੰਗਾ ਲੱਗਦਾ ਹੈ ਉਹ ਕਰੋ। ਨਹੀਂ ਸੰਗਤ ਜੀ, ਆਪਣੇ ਸੁਪਨਿਆਂ ਨੂੰ ਸਾਕਾਰ ਕਰੋ, ਆਪਣੇ ਸੁਪਨਿਆਂ ਨੂੰ ਪੂਰਾ ਕਰੋ। ਆਪਣੀ ਪਸੰਦ ਦੀਆਂ ਚੀਜ਼ਾਂ ਨੂੰ ਪਹਿਨੋ, ਪਸੰਦ ਦਾ ਖਾਓ, ਪਸੰਦ ਦਾ ਪਹਿਨੋ, ਪਸੰਦ ਦੇ ਲੋਕਾਂ ਦੇ ਕੋਲ ਬੈਠੋ, ਪਸੰਦ ਦੀ ਜਗ੍ਹਾ 'ਤੇ ਜਾਓ, ਜਿੱਥੇ ਵੀ ਤੁਸੀਂ ਘੁੰਮਣਾ ਚਾਹੁੰਦੇ ਹੋ ਉੱਥੇ ਜਾਓ। ਜੇਕਰ ਤੁਸੀਂ ਜ਼ਿੰਦਗੀ ਨੂੰ ਇਸ ਤਰ੍ਹਾਂ ਜੀਓਗੇ ਤਾਂ ਤੁਸੀਂ ਅੱਜ ਵੀ ਜੇਕਰ ਚਲੇ ਜਾਂਦੇ ਹੋ ਦੁਨੀਆ ਤੋਂ, ਤਾਂ ਤੁਹਾਨੂੰ ਆਪਣੀ ਜ਼ਿੰਦਗੀ ਤੋਂ ਕੋਈ ਵੀ ਜਾਣ ਦਾ ਅਫਸੋਸ ਨਹੀਂ ਹੋਵੇਗਾ। ਨਹੀਂ ਤਾਂ ਜਿੰਨੇ ਮਰਜ਼ੀ ਪੈਸੇ ਬੈਂਕਾਂ ਦੇ ਵਿੱਚ ਰੱਖ ਲਓ, ਜਿੰਨੀ ਮਰਜ਼ੀ ਜ਼ਮੀਨ ਜਾਇਦਾਦ ਰੱਖ ਲਓ, ਹਾਲਾਤ ਆਪਣੇ ਵੀ ਉਹੀ ਹੋਣੇ ਹਨ ਜੋ ਇੱਕ ਗਰੀਬ ਮਰਨ ਤੋਂ ਹੁੰਦੇ ਹਨ। ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਸਾਡੇ ਮਰ ਜਾਣ ਤੋਂ ਬਾਅਦ ਇੱਕ ਮਹੀਨੇ ਤੋਂ ਬਾਅਦ ਹੀ ਸਾਰੀ ਦੁਨੀਆ ਸੈੱਟ ਹੋ ਜਾਂਦੀ ਹੈ, ਸਾਨੂੰ ਭੁੱਲ ਜਾਂਦੀ ਹੈ। ਇਹ ਗਰੀਬ ਦੇ ਨਾਲ ਵੀ ਹੁੰਦਾ ਹੈ ਇਸ ਤਰ੍ਹਾਂ ਅਤੇ ਅਮੀਰ ਨਾਲ ਵੀ ਹੁੰਦਾ ਹੈ। ਅਤੇ ਫਿਰ ਓਨਾ ਹੀ ਕੰਮ ਕਰੋ ਜਿੰਨਾ ਸਾਨੂੰ ਆਨੰਦ ਦਿੰਦਾ ਹੈ। ਇਸ ਤਰ੍ਹਾਂ ਦਾ ਕੰਮ ਕਰੋ ਕਿ ਅੱਜ ਮਰ ਜਾਈਏ ਤੇ ਸਾਨੂੰ ਆਪਣੇ ਮਰਨ ਦਾ ਕੋਈ ਅਫਸੋਸ ਨਾ ਹੋਵੇ। ਅਫਸੋਸ ਹੋਣਾ ਵੀ ਨਹੀਂ ਚਾਹੀਦਾ। ਇੰਨਾ ਖੁਸ਼ ਰਹੋ, ਇੰਨਾ ਹੈਪੀ ਰਹੋ, ਇੰਨਾ ਇੰਜੋਏ ਕਰੋ ਲਾਈਫ ਨੂੰ। ਟੈਨਸ਼ਨਾਂ ਤੋਂ ਮੁਕਤ ਰਹੋ, ਪਰੇਸ਼ਾਨੀਆਂ ਨੂੰ ਪਰੇ ਸੁੱਟੋ। ਸੰਗਤ ਜੀ, ਸੋਚ ਕੇ ਦੇਖਿਓ ਇਸ ਗੱਲ ਨੂੰ, ਫਿਰ ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋ ਜਾਵੇਗਾ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਸਿੱਖ ਜਾਓਗੇ। ਅੱਜ ਅਸੀਂ ਆਪਣੀ ਮਹਾਨਤਾ ਦੀ ਦਹਿਲੀਜ਼ 'ਤੇ ਖੜ੍ਹੇ ਹਾਂ। ਸਾਡੇ ਵਿੱਚੋਂ ਹਰ ਇੱਕ ਦੀ ਵਿਲੱਖਣ ਯਾਤਰਾ ਹੈ। ਚੁਣੌਤੀਆਂ, ਜਿੱਤਾਂ, ਹਾਰਾਂ ਭਰੀ ਹੋਈ ਜ਼ਿੰਦਗੀ ਹੈ। ਇਹਨਾਂ ਪਲਾਂ ਵਿੱਚ ਭਾਵੇਂ ਅਸੀਂ ਮੁਸ਼ਕਲਾਂ ਜਾਂ ਸਫਲਤਾ ਦਾ ਸਾਹਮਣਾ ਕਰਦੇ ਹਾਂ, ਅਸੀਂ ਆਪਣੇ ਆਪ ਨੂੰ ਦੇਖਦੇ ਹਾਂ ਅਤੇ ਆਪਣੇ ਭਵਿੱਖ ਨੂੰ ਆਕਾਰ ਦਿੰਦੇ ਹਾਂ। ਜ਼ਿੰਦਗੀ ਸਾਡੇ ਸਾਹਾਂ ਦੀ ਗਿਣਤੀ ਦੇ ਨਾਲ ਮਾਪੀ ਜਾਂਦੀ ਹੈ, ਬਲਕਿ ਉਹਨਾਂ ਪਲਾਂ ਦੁਆਰਾ ਮਾਪੀ ਜਾਂਦੀ ਹੈ ਜੋ ਸਾਡੇ ਸਾਹ ਲੈਂਦੇ ਹਨ। ਇਹ ਪਲ ਅਕਸਰ ਆਉਂਦੇ ਹਨ ਜਦੋਂ ਅਸੀਂ ਆਪਣੀਆਂ ਸੀਮਾਵਾਂ ਤੋਂ ਅੱਗੇ ਵਧਦੇ ਹਾਂ, ਜਦੋਂ ਅਸੀਂ ਵੱਡੇ ਸੁਪਨੇ ਦੇਖਣ ਦੀ ਹਿੰਮਤ ਕਰਦੇ ਹਾਂ ਅਤੇ ਜਦੋਂ ਅਸੀਂ ਆਪਣੇ ਆਰਾਮ ਵਾਲੇ ਖੇਤਰਾਂ ਤੋਂ ਬਾਹਰ ਨਿਕਲਦੇ ਹਾਂ। ਇਹਨਾਂ ਸਥਿਤੀਆਂ ਵਿੱਚ ਕੀ ਅਸੀਂ ਸੱਚਮੁੱਚ ਵਧਦੇ ਹਾਂ, ਸਿੱਖਦੇ ਹਾਂ ਅਤੇ ਆਪਣੇ ਆਪ ਦੇ ਸਭ ਤੋਂ ਵਧੀਆ ਬਣਦੇ ਹਾਂ? ਸੰਗਤ ਜੀ, ਯਾਦ ਰੱਖੋ, ਹਰ ਵੱਡੀ ਪ੍ਰਾਪਤੀ ਇੱਕ ਕਦਮ ਨਾਲ ਸ਼ੁਰੂ ਹੁੰਦੀ ਹੈ। ਇਹ ਇੱਕ ਸੁਪਨੇ ਅਤੇ ਅਟੁੱਟ ਵਿਸ਼ਵਾਸ ਨਾਲ ਸ਼ੁਰੂ ਹੁੰਦੀ ਹੈ ਕਿ ਤੁਸੀਂ ਇਸ ਨੂੰ ਪੂਰਾ ਕਰ ਸਕਦੇ ਹੋ। ਤੁਹਾਡੇ ਸੁਪਨੇ ਵਧੀਆ ਹਨ, ਤੁਹਾਡੇ ਟੀਚੇ ਪ੍ਰਾਪਤ ਕਰਨ ਦੇ ਯੋਗ ਹਨ ਅਤੇ ਤੁਹਾਡੀ ਸਮਰੱਥਾ ਬੇਅੰਤ ਹੈ। ਭਾਵੇਂ ਤੁਹਾਡੇ ਰਾਹ ਵਿੱਚ ਆਉਣ ਵਾਲੀਆਂ ਰੁਕਾਵਟਾਂ ਹਨ, ਉਹਨਾਂ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ।
ਉਹਨਾਂ ਸਾਰੇ ਮਹਾਨ ਨੇਤਾਵਾਂ ਨੂੰ ਯਾਦ ਕਰੋ ਜੋ ਇਸ ਧਰਤੀ ਤੇ ਚੱਲੇ ਹਨ, ਜਿਨ੍ਹਾਂ ਨੇ ਇੱਥੇ ਸਫਲਤਾ ਪ੍ਰਾਪਤ ਕੀਤੀ ਹੈ। ਉਹਨਾਂ ਨੇ ਕਦੇ ਹਾਰ ਨਹੀਂ ਮੰਨੀ। ਉਹਨਾਂ ਨੇ ਅਸਫਲਤਾ ਨੂੰ ਸਫਲਤਾ ਦੀ ਇੱਕ ਪੌੜੀ ਦੇ ਰੂਪ ਦੇ ਵਿੱਚ ਗਲੇ ਲਗਾਇਆ, ਹਰ ਝਟਕੇ ਤੋਂ ਸਿੱਖਿਆ ਅਤੇ ਉਹਨਾਂ ਨੇ ਅਤੇ ਉਹ ਅੱਗੇ ਵਧੇ। ਤੁਹਾਡੇ ਅੰਦਰ ਵੀ ਉਹ ਸ਼ਕਤੀ ਹੈ ਚੁਣੌਤੀਆਂ ਤੋਂ ਉੱਪਰ ਉੱਠਣ ਦੀ, ਮੁਸ਼ਕਲਾਂ ਦਾ ਸਾਹਮਣਾ ਕਰਨ ਦੀ ਅਤੇ ਮਹਾਨਤਾ ਪ੍ਰਾਪਤ ਕਰਨ ਦੀ ਸ਼ਕਤੀ ਹੈ। ਆਪਣੇ ਆਪ ਤੇ ਵਿਸ਼ਵਾਸ ਕਰੋ, ਆਪਣੇ ਆਪ ਨੂੰ ਸਹੀ ਸਲਾਹਕਾਰਾਂ ਦੇ ਨਾਲ, ਆਪਣੇ ਆਪ ਨੂੰ ਸਖਤ ਮਿਹਨਤ ਦੇ ਨਾਲ ਢਾਲੋ ਅਤੇ ਖੁਦ ਨੂੰ ਕਦੇ ਵੀ ਘੱਟ ਨਾ ਸਮਝੋ। ਹਰ ਦਿਨ ਤੁਹਾਡੇ ਸੁਪਨਿਆਂ ਦੇ ਨੇੜੇ ਇੱਕ ਕਦਮ ਚੁੱਕਣ ਦਾ ਨਵਾਂ ਮੌਕਾ ਹੈ। ਉਹੀ ਸੀਮਾਵਾਂ ਮੌਜੂਦ ਹਨ ਜੋ ਤੁਸੀਂ ਆਪਣੇ ਆਪ ਤੇ ਰੱਖਦੇ ਹੋ। ਉਹਨਾਂ ਸੀਮਾਵਾਂ ਤੋਂ ਮੁਕਤ ਹੋਵੋ ਅਤੇ ਨਵੀਆਂ ਉਚਾਈਆਂ ਤੇ ਚੜ੍ਹੋ। ਜਿਵੇਂ ਤੁਸੀਂ ਅੱਜ ਇੱਥੇ ਜਾ ਰਹੇ ਹੋ, ਆਪਣੇ ਨਾਲ ਇਹ ਗਿਆਨ ਲੈ ਕੇ ਜਾਓ ਅਤੇ ਤੁਸੀਂ ਸ਼ਾਨਦਾਰ ਚੀਜ਼ਾਂ ਦੇ ਸਮਰੱਥ ਹੋ। ਦੁਨੀਆ ਤੁਹਾਡੇ ਯੋਗਦਾਨ, ਤੁਹਾਡੀ ਪ੍ਰਤਿਭਾ, ਤੁਹਾਡੇ ਵਿਲੱਖਣ ਆਵਾਜ਼ ਦੀ ਉਡੀਕ ਕਰ ਰਹੀ ਹੈ। ਜਿੱਥੇ ਜਾਓ, ਆਪਣੀ ਸਮਰੱਥਾ ਨੂੰ ਗਲੇ ਲਗਾਓ ਅਤੇ ਦੁਨੀਆ ਤੇ ਆਪਣੀ ਪਛਾਣ ਬਣਾਓ। ਸੰਗਤ ਜੀ, ਮੈਨੂੰ ਉਮੀਦ ਹੈ ਇਹ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।